ਜਿਨ੍ਹਾਂ ਦੀ ਗੱਲਬਾਤ ਹੋਣ ਤੋਂ ਬਾਅਦ ਵੀ ਇਹ ਕਹਿਣ ਵੀ ਸਾਡੇ ਨਾਲ ਗੱਲਬਾਤ ਨਹੀਂ ਕੀਤੀ, ਤਾਂ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ। ਇੱਕ ਪਾਸੇ ਤਾਂ ਕਹਿੰਦੇ ਵੀ ਕੋਡ ਆਫ ਕੰਡਕਟ ਲੱਗਣ ਵਾਲਾ ਹੈ। ਹੁਣ ਜੇ ਕੋਡ ਆਫ ਕੰਡਕਟ ਲੱਗਣ ਵਾਲਾ ਹੈ ਤਾਂ ਫਿਰ ਤੁਸੀਂ ਮੈਨੂੰ ਇੱਕ ਗੱਲ ਸਮਝਾਇਓ ਵੀ ਹਜੇ ਵੀ ਅਗੇਤਰੇ ਹਾਂ ਅਸੀਂ, ਹਜੇ ਵੀ ਕਾਹਲ ਲੱਗਦੀ ਹੈ। ਅਸੀਂ ਤਾਂ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਉਡੀਕਦੇ ਉਡੀਕਦੇ ਲੇਟ ਇੰਨੇ ਹੋਏ ਕਿ ਸ਼ਾਇਦ ਕੋਈ ਪ੍ਰੋਗਰਾਮ ਆ ਜਾਏ, ਸ਼ਾਇਦ ਕੋਈ ਗੱਲ ਬਣ ਜਾਏ। ਉਹ ਲੋਕ ਲੜਾਈ ਲੜਨੀ ਚਾਹੁੰਦੇ, ਮਤਲਬ ਸਾਡਾ ਨਿਸ਼ਾਨਾ ਤਾਂ ਸਿਰਫ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਾਉਣਾ ਹੈ। ਪੂਰੀ ਇਮਾਨਦਾਰੀ ਨਾਲ ਲੜਨ ਦਾ ਯਤਨ ਕਰ ਰਹੇ ਹਾਂ, ਪ੍ਰਮਾਤਮਾ ਮਿਹਰ ਕਰੇ। MSP ਦੀ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦਾ ਕਾਨੂੰਨ ਦੀ ਗੱਲ, ਲੋਕਾਂ ਦੀ ਕਰਜ਼ ਮੁਕਤੀ ਦੀ ਗੱਲ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਸਰਕਾਰ ਮਤਲਬ ਮੂੰਹ ਬੰਦ ਕਰਕੇ ਬਹਿੰਦੀ ਹੈ। ਨਾ ਮੈਂ ਕੁਛ ਹਾਂ, ਨਾ ਪੰਧੇਰ ਕੁਛ ਹੈ, ਨਾ ਫੂਲ ਕੁਛ ਹੈ, ਨਾ ਸਿਰਸਾ ਕੁਛ ਹੈ, ਅਸੀਂ ਕੋਈ ਕੁਛ ਨਹੀਂ ਗੇ। ਇਹ ਮੋਰਚਾ ਤੇਰਾ ਹੈ, ਤੇਰੇ ਲੋਕਾਂ ਦੀ ਖਾਤਰ। ਜੇ ਤਾਂ ਮਾਲਕ ਸੱਚੇ ਪਾਤਸ਼ਾਹ ਤੂੰ ਚਾਹਣਾ ਹੈ ਕਿ ਸਾਡੀ ਲੜਾਈ ਜਾਇਜ਼ ਹੈ, ਇਹਨਾਂ ਲੋਕਾਂ ਨੂੰ ਇਸ ਲੜਾਈ ਦੀ ਲੋੜ ਸੀ, ਤਾਂ ਸਾਡੇ ਤੇ ਮਿਹਰ ਕਰ, ਕਿਰਪਾ ਕਰ, ਇਸ ਮੋਰਚੇ ਨੂੰ ਫਤਿਹ ਬਖਸ਼।
ਕਿਸਾਨ ਲੀਡਰ jagjitsingh dallewal ਸਾਡੇ ਨਾਲ ਮੌਜੂਦ ਨੇ। ਅੱਜ ਕੇਂਦਰ ਸਰਕਾਰ ਨਾਲ ਫਿਰ ਤੋਂ ਮੀਟਿੰਗ ਹੈ। ਡੱਲੇਵਾਲ ਸਾਹਿਬ, ਅੱਜ ਫਿਰ ਸ਼ਾਮ ਨੂੰ ਮੀਟਿੰਗ ਹੈ ਕੇਂਦਰ ਸਰਕਾਰ ਦੇ ਨਾਲ। ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਔਰ ਕੀ ਅਸੈਸਮੈਂਟ ਲੱਗ ਰਿਹਾ ਤੁਹਾਡਾ?
ਦੇਖੋ, ਅਸੈਸਮੈਂਟਾਂ ਸਮੇਂ ਤੋਂ ਪਹਿਲਾਂ ਲਾਉਣੀਆਂ ਬੜੀਆਂ ਔਖੀਆਂ ਹੈ। ਉਸ ਵੇਲੇ ਜਦੋਂ ਦਿੱਲੀ ਬੈਠੇ ਸੀਗੇ, 11 ਰਾਊਂਡ ਦੀ ਮੀਟਿੰਗ ਹੋਈ, ਸਰਕਾਰ ਨੇ ਕੋਈ ਗੱਲ ਨਹੀਂ ਸੁਣੀ ਲੋਕਾਂ ਦੀ, ਮੀਟਿੰਗ ਟੁੱਟ ਗਈ, ਮੀਟਿੰਗ ਛੱਡ ਕੇ ਬਹਿ ਗਈ। ਲੇਕਿਨ ਉਦੋਂ ਪਤਾ ਲੱਗਿਆ ਜਦੋਂ ਚੁੱਪ ਕਰਕੇ ਪ੍ਰਧਾਨ ਮੰਤਰੀ ਨੇ ਸੁਬਾਹ ਐਲਾਨ ਕਰਤਾ। ਸੋ ਇਹਨੂੰ ਇਉਂ ਨਹੀਂ ਮੰਨਣਾ ਚਾਹੀਦਾ ਕਿ ਅਸੈਸਮੈਂਟਾਂ ਨਾਲ ਕੁਝ ਨਹੀਂ। ਹਾਂ, ਲੜਾਈ ਲੜਨ ਜਾ ਰਹੇ ਲੋਕ ਲੜ ਰਹੇ ਨੇ, ਲੜਾਈ ਨੂੰ ਅਸੀਂ ਪੂਰੀ ਇਮਾਨਦਾਰੀ ਨਾਲ ਲੜਨ ਦਾ ਯਤਨ ਕਰ ਰਹੇ ਹਾਂ, ਪ੍ਰਮਾਤਮਾ ਮਿਹਰ ਕਰੇ ਕਿ ਇਹਦੇ 'ਚ ਅਸੀਂ ਸਫਲ ਹੋਵਾਂਗੇ।
ਬਹੁਤ ਸਾਰੀਆਂ ਜਥੇਬੰਦੀਆਂ ਇਹ ਕਹਿ ਰਹੀਆਂ, ਕਹਿੰਦੇ ਕਿ ਜਲਦੀ ਦੇ ਵਿੱਚ ਚੱਲ ਪਏ, ਕਹਿੰਦੇ ਸਾਡੇ ਨਾਲ ਗੱਲ ਨਹੀਂ ਕਰੀ। ਉਗਰਾਹਾਂ ਹੁਣਾਂ ਨਾਲ ਵੀ ਸਾਡੀ ਗੱਲ ਹੋਈ, ਉਹ ਕਹਿੰਦੇ ਕਿ ਗੱਲਬਾਤ ਕਰ ਲਈ ਜਾਂਦੀ, ਕਹਿੰਦੇ ਤਾਂ ਸ਼ਾਇਦ ਕਹਿੰਦੇ ਕਿ ਹੋਰ ਵੀ ਲੋਕ ਨਾਲ ਚੱਲ ਪੈਂਦੇ। ਕਹਿੰਦੇ ਜਿੰਨੇ ਕੁ ਪੂਰੇ ਪੰਜਾਬ ਦੇ ਲੋਕ ਇਕੱਠੇ ਹੋ ਕੇ ਵੀ ਕਹਿੰਦੇ ਆਪਾਂ ਦੇਸ਼ ਦੀ ਪੋਪੂਲੇਸ਼ਨ ਦਾ 1% ਵੀ ਨਹੀਂ ਬਣਦੇ, ਤਾਂ ਆਪਾਂ ਸਟੇਟ ਨਾਲ ਮੱਥਾ ਲਾ ਕੇ ਤੁਰ ਪਏ ਕਹਿੰਦੇ।
ਸਵਾਲ ਕੀ ਹੈ? ਸਵਾਲ ਵਿਕਰਮ ਜੀ ਇਹ ਹੈ ਕਿ ਪਹਿਲੀ ਤਾਂ ਗੱਲ ਹੈ ਕਿ ਉਹਨਾਂ ਨਾਲ ਗੱਲ ਕਰਨ ਵਾਲੀ ਜਿਹੜੀ ਇਹ ਗੱਲ ਕਰਦੇ ਨੇ, ਉਹਨਾਂ ਨਾਲ ਗੱਲਾਂ ਹੋਈਆਂ। ਹੋਰ ਕੀ ਹਾਲ? ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ। ਹੁਣ ਜਿਨ੍ਹਾਂ ਨਾਲ ਗੱਲਾਂ ਬਾਤਾਂ ਹੋਈਆਂ ਨੇ, ਜੇ ਉਹ ਜਥੇਬੰਦੀਆਂ ਇਹਦਾ ਕਲੀਅਰ ਕੱਟ ਕਹਿ ਸਕਦੀਆਂ ਕਿ ਸਾਡੇ ਨਾਲ ਗੱਲਬਾਤ ਹੋਈ ਹੈ। ਜਿਨ੍ਹਾਂ ਦੀ ਗੱਲਬਾਤ ਹੋਣ ਤੋਂ ਬਾਅਦ ਵੀ ਇਹ ਕਹਿਣ ਵੀ ਸਾਡੇ ਨਾਲ ਗੱਲਬਾਤ ਨਹੀਂ ਕੀਤੀ, ਤਾਂ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ। ਇੱਕ ਗੱਲ। ਨੰਬਰ 2, ਅੱਜ ਇੱਕ ਪਾਸੇ ਤਾਂ ਕਹਿੰਦੇ ਵੀ ਕੋਡ ਆਫ ਕੰਡਕਟ ਲੱਗਣ ਵਾਲਾ ਹੈ। ਹੁਣ ਜੇ ਕੋਡ ਆਫ ਕੰਡਕਟ ਲੱਗਣ ਵਾਲਾ ਹੈ ਤਾਂ ਫਿਰ ਤੁਸੀਂ ਮੈਨੂੰ ਇੱਕ ਗੱਲ ਸਮਝਾਇਓ ਵੀ ਹਜੇ ਵੀ ਅਗੇਤਰੇ ਹਾਂ ਅਸੀਂ, ਹਜੇ ਵੀ ਕਾਹਲ ਲੱਗਦੀ ਹੈ। ਇਹ ਕਿਹੜੀ ਕਾਹਲ ਲੱਗਦੀ ਹੈ? ਅਸੀਂ ਤਾਂ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਉਡੀਕਦੇ ਉਡੀਕਦੇ ਲੇਟ ਇੰਨੇ ਹੋਏ ਕਿ ਸ਼ਾਇਦ ਕੋਈ ਪ੍ਰੋਗਰਾਮ ਆ ਜਾਏ, ਸ਼ਾਇਦ ਕੋਈ ਗੱਲ ਬਣ ਜਾਏ।
ਸੋਸ਼ਲ ਮੀਡੀਆ ਤੇ ਬਹੁਤ ਇਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ, ਕਹਿੰਦੇ ਜਥੇਬੰਦੀਆਂ ਦੇ ਆਗੂਆਂ ਨੂੰ ਹੁਣ ਉਹਨਾਂ ਦਾ ਕੈਡਰ ਕੂਹਣੀਆਂ ਮਾਰਨ ਲੱਗ ਗਿਆ, ਕੈਡਰ ਦੇ ਵਿੱਚੋਂ ਕਹਿੰਦੇ ਲੋਕ ਆਉਣ ਲੱਗ ਗਏ। ਕੁਝ ਲੋਕਾਂ ਨੇ ਵੀਡੀਓ ਵੀ ਇਹੋ ਜਿਹੇ ਪਾਏ ਆ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਆ, ਉਹ ਕਹਿੰਦੇ ਅਸੀਂ ਡੱਲੇਵਾਲ ਹੋਣਾ ਨਾਲ ਜਾ ਰਹੇ ਹਾਂ, ਅਸੀਂ ਪੰਧੇਰ ਹੋਣਾ ਨਾਲ ਜਾ ਰਹੇ ਹਾਂ, ਜਥੇਬੰਦੀਆਂ ਦੇ ਆਗੂ ਜਾਂਦੇ ਆ ਜਾਂ ਨਹੀਂ ਜਾਂਦੇ ਸਾਨੂੰ ਫਰਕ ਨਹੀਂ ਪੈਂਦਾ।
ਦੇਖੋ, ਲੋਕ ਲੜਾਈ ਲੜਨੀ ਚਾਹੁੰਦੇ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਹੈ। ਜਦੋਂ ਲੋਕ ਲੜਾਈ ਲੜਨੀ ਚਾਹੁੰਦੇ ਹੋਣ ਨਾ, ਉਦੋਂ ਸਾਡਾ ਨਾ ਕੋਈ ਕੈਡਰ ਵਧਾਉਣ ਦਾ ਨਿਸ਼ਾਨਾ ਹੈ, ਨਾ ਕਿਸੇ ਦਾ ਨੁਕਸਾਨ ਕਰਨਾ ਸਾਡਾ ਕੋਈ ਨਿਸ਼ਾਨਾ ਹੈ। ਸਾਡਾ ਨਿਸ਼ਾਨਾ ਤਾਂ ਸਿਰਫ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਾਉਣਾ ਹੈ, ਔਰ ਉਹ ਸਾਡਾ ਯਤਨ ਹੈ ਕਿ ਉਹ ਆਪਾਂ ਹੱਲ ਕਰਵਾਈਏ। ਕੈਡਰ ਜਿਹਦਾ ਵੀ ਹੈ ਉਹ ਆਪਣੀ ਆਪਣੀ ਥਾਂ ਤੇ ਠੀਕ ਹੈ, ਲੇਕਿਨ ਅੱਜ ਜੇ ਲੋਕ ਇਹ ਕਹਿ ਰਹੇ ਨੇ ਕਿ ਅਸੀਂ ਉਹਨਾਂ ਨਾਲ ਜਾਂਦੇ ਹਾਂ, ਤਾਂ ਫਿਰ ਉਹਨਾਂ ਨੂੰ ਨੇਤਾਵਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਦੀ ਜਿਹੜੀ ਮੈਂ ਹੈ ਉਹ ਪੂਰੇ ਦੇ ਪੂਰੇ ਮਤਲਬ ਅੰਦੋਲਨ ਦਾ ਨੁਕਸਾਨ ਕਰ ਰਹੀ ਹੈ।
ਕਿਵੇਂ ਦੇਖ ਰਹੇ ਹੋ ਇਹ ਸਪੋਰਟ, ਇਹ ਪਿਆਰ ਜਿਹੜਾ ਮਿਲ ਰਿਹਾ, ਇਸ ਠੀਕ ਉਹੀ ਧਰਨੇ ਵਾਲੀ ਤਸਵੀਰ ਯਾਦ ਆ ਰਹੀ ਹੈ?
ਦੇਖੋ, ਇਹ ਬਾਬੇ ਦੀ ਰਹਿਮਤ ਹੈ। ਮੈਂ ਅਰਦਾਸ ਕਰਦਾ ਮੇਰੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ, ਮੋਰਚਾ ਤੇਰਾ ਹੈ, ਅਸੀਂ ਕੁਛ ਨਹੀਂ ਆ, ਅਸੀਂ ਕਿਸੇ ਜੋਗੇ ਨਹੀਂ ਆ, ਤੁਸੀਂ ਕਰਨ ਵਾਲੇ ਹੋ। ਮੋਰਚਾ ਉਹਦੀ ਆਸ ਦੇ ਉੱਤੇ ਸ਼ੁਰੂ ਹੋਇਆ। ਇੱਕ ਮਹਾਰਾਜ ਨੇ ਬਾਣੀ 'ਚ ਕਿਹਾ, ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲੈ ਸਦਨਾ ਜਨ ਤੋਰਾ। ਅਸੀਂ ਨਾ ਮੈਂ ਕੁਛ ਹਾਂ, ਨਾ ਪੰਧੇਰ ਕੁਛ ਹੈ, ਨਾ ਫੂਲ ਕੁਛ ਹੈ, ਨਾ ਸਿਰਸਾ ਕੁਛ ਹੈ, ਅਸੀਂ ਕੋਈ ਕੁਛ ਨਹੀਂ ਗੇ। ਇਹ ਮੋਰਚਾ ਤੇਰਾ ਹੈ, ਤੇਰੇ ਲੋਕਾਂ ਦੀ ਖਾਤਰ। ਜੇ ਤਾਂ ਮਾਲਕ ਸੱਚੇ ਪਾਤਸ਼ਾਹ ਤੂੰ ਚਾਹਣਾ ਹੈ ਕਿ ਸਾਡੀ ਲੜਾਈ ਜਾਇਜ਼ ਹੈ, ਇਹਨਾਂ ਲੋਕਾਂ ਨੂੰ ਇਸ ਲੜਾਈ ਦੀ ਲੋੜ ਸੀ, ਤਾਂ ਸਾਡੇ ਤੇ ਮਿਹਰ ਕਰ, ਕਿਰਪਾ ਕਰ, ਇਸ ਮੋਰਚੇ ਨੂੰ ਫਤਿਹ ਬਖਸ਼।
ਮੇਰਾ ਅਖੀਰਲਾ ਸਵਾਲ ਆ, ਕਿਹੜੀਆਂ ਗੱਲਾਂ ਤੇ ਤੁਹਾਨੂੰ ਲੱਗਦਾ ਸਰਕਾਰ ਮੰਨ ਗਈ ਸੀ, ਜਾਂ ਤੁਸੀਂ ਤਾਂ ਚਲੋ ਮੀਟਿੰਗ ਦੇ ਵਿੱਚ ਸੀ, ਤੁਹਾਡੇ ਨਾਲ ਹੀ ਮੀਟਿੰਗ ਹੋਈ ਆ ਉਹ, ਔਰ ਕਿਹੜੀ ਮੁੱਖ ਪੇਚ ਕਿਹੜੀ ਐਮਐਸਪੀ ਤੇ ਫਸਦਾ, ਬਾਕੀ ਸਾਰੀਆਂ ਮੰਗਾਂ ਮੰਨਣ ਨੂੰ ਤਿਆਰ ਆ ਸਰਕਾਰ?
MSP ਦੀ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦਾ ਕਾਨੂੰਨ ਦੀ ਗੱਲ, ਲੋਕਾਂ ਦੀ ਕਰਜ਼ ਮੁਕਤੀ ਦੀ ਗੱਲ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਸਰਕਾਰ ਮਤਲਬ ਮੂੰਹ ਬੰਦ ਕਰਕੇ ਬਹਿੰਦੀ ਹੈ। ਇਦੋਂ ਵੀ ਗਾਹਾਂ ਲੈਂਡ ਐਕੁਜੀਸ਼ਨ ਐਕਟ ਦੀ ਗੱਲ ਆਉਂਦੀ ਹੈ, ਉਹਦੇ ਤੇ ਵੀ ਸਰਕਾਰ ਮੂੰਹ ਬੰਦ ਕਰ ਲੈਂਦੀ ਹੈ। ਇਸੇ ਤਰ੍ਹਾਂ ਜਦੋਂ ਅਸੀਂ WTO ਦੀ ਗੈਟ ਦੀ ਗੱਲ ਕਰਦੇ ਹਾਂ, ਉਹਦੇ ਤੇ ਸਰਕਾਰ ਮੂੰਹ ਬੰਦ ਕਰ ਲੈਂਦੀ ਹੈ। ਫ੍ਰੀ ਟ੍ਰੇਡ ਐਗਰੀਮੈਂਟਾਂ ਦੀਆਂ ਜੇ ਗੱਲਾਂ ਕਰਦੇ ਹਾਂ, ਉਹਦੇ ਤੇ ਵੀ ਸਰਕਾਰ ਮੂੰਹ ਬੰਦ ਕਰ ਲੈਂਦੀ ਹੈ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਰਕਾਰ ਦੀ ਜਿਹੜੀ ਨੀਅਤ ਹੈ ਉਹ ਸਾਫ਼ ਨਹੀਂ ਹੈ ਦੇਸ਼ ਪ੍ਰਤੀ, ਕਿਸਾਨਾਂ ਪ੍ਰਤੀ।
ਅੱਜ ਦੀ ਮੀਟਿੰਗ ਫੈਸਲਾਕੁਨ ਹੋਏਗੀ ਲੱਗਦਾ ਤੁਹਾਨੂੰ?
ਹਾਂ, ਸਾਡੇ ਲਈ ਤਾਂ ਇਹੀ ਹੁੰਦਾ ਕਿ ਇਸ ਮੀਟਿੰਗ 'ਚ ਹੱਲ ਹੋਏਗਾ। ਲਾਜ਼ਮੀ ਅਸੀਂ ਇਹ ਉਮੀਦ ਲੈ ਕੇ ਚੱਲਾਂਗੇ ਕਿ ਇਸ ਮੀਟਿੰਗ ਦੇ ਵਿੱਚ ਹੱਲ ਕਰਾਂਗੇ ਅਸੀਂ, ਸਰਕਾਰ ਨੂੰ ਕੱਢਣਾ ਚਾਹੀਦਾ।
ਠੀਕ ਹੈ ਡੱਲੇਵਾਲ ਜੀ, ਬਹੁਤ ਬਹੁਤ ਧੰਨਵਾਦ। ਤਾਂ ਕਿਸਾਨ ਆਗੂ jagjitsingh dallewal ਬਿਜ਼ੀ ਬਹੁਤ ਨੇ, ਤਾਂ ਮੀਟਿੰਗ ਦੇ ਵਿੱਚ ਜਾ ਰਹੇ ਸੀ। ਗੱਲਬਾਤ ਸਾਡੇ ਨਾਲ ਉਹਨਾਂ ਨੇ ਕੀਤੀ ਹੈ jagjitsingh dallewal ਉਹਨਾਂ ਨੇ, ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਕਿਸੇ ਗੱਲ ਤੇ ਨਹੀਂ ਆ ਰਹੀ, ਸਰਕਾਰ ਕਿਸੇ ਮਸਲੇ ਦਾ ਹੱਲ ਨਹੀਂ ਕਰਨਾ ਚਾਹੁੰਦੀ, ਪਰ ਸਰਕਾਰ ਨੂੰ ਚਾਹੀਦਾ ਹੈ ਕਿ ਮਸਲਿਆਂ ਦਾ ਹੱਲ ਕੀਤਾ ਜਾਵੇ। ਲੋਕ ਧਰਨਾ ਲਾ ਕੇ ਬੈਠੇ। ਨਾਲ ਹੀ ਤਮਾਮ ਉਹਨਾਂ ਜਥੇਬੰਦੀਆਂ ਦੇ ਲੀਡਰਾਂ ਨੂੰ ਵੀ ਜਵਾਬ ਦਿੱਤਾ ਜਿਹੜੇ ਕਹਿੰਦੇ ਕਿ ਕਾਹਲੀ ਦੇ ਵਿੱਚ ਆਏ ਆ, ਉਹਨਾਂ ਨੂੰ ਵੀ ਖਾਸ ਤੌਰ ਤੇ ਕਿਹਾ, ਪਰ ਉੱਥੇ ਹੀ ਲੋਕ ਇਸ ਧਰਨੇ ਦੀ ਹਮਾਇਤ ਦੇ ਵਿੱਚ ਆ ਰਹੇ ਆ, ਉਹਨਾਂ ਲੀਡਰਾਂ ਨੂੰ ਵੀ ਕਹਿੰਦੇ ਦੇਖਣਾ ਚਾਹੀਦਾ ਕਿ ਲੋਕ ਲਹਿਰ ਬਣੀ ਹੋਈ ਆ ਔਰ ਇਸ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਕੈਮਰਾ ਪਰਸਨ ਜਗਜੀਤ ਦੇ ਨਾਲ Vikram Singh, Pro Punjab TV, Shambhu barrier.